ਕਿੰਨੇ ਮਾਡਲ ਆ ਬਈ ਮਸ਼ੀਨ?
ਇਹ ਦੋ ਹਜ਼ਾਰ ਅਠਾਰਾਂ ਮਾਡਲ ਹੈ, ਚੁਰੰਜਾ ਇੰਚੀ।
ਠੀਕ ਹੈ ਜੀ, ਚੁਰੰਜਾ ਇੰਚੀ ਅਠਾਰਾਂ ਮਾਡਲ ਆ। ਕੰਡੀਸ਼ਨ ਬਈ ਕੰਬਾਈਨ ਦੀ?
ਕੰਡੀਸ਼ਨ ਸਾਰੀ ਰੀਜਨਲ ਹੈ ਜੀ।
ਠੀਕ ਹੈ ਜੀ, ਬੈਲਟਾਂ ਬੂਲਟਾਂ ਬਈ?
ਜਮਾ ਬਈ ਨਵੀਂ ਹੈ ਜੀ।
ਠੀਕ ਹੈ ਜੀ, ਪੰਜਾਬ ਪੰਜਾਬ 'ਚ ਹੀ ਚੱਲੀ ਆ ਬਈ?
ਲੋਕਲ ਜੀ, ਲੋਕਲ, ਪੰਜਾਬ ਜ਼ਿਲ੍ਹੇ ਤੋਂ ਬਾਹਰ ਨਹੀਂ ਗਈ।
ਠੀਕ ਹੈ ਜੀ, ਇੱਕੇ ਜ਼ਿਲ੍ਹੇ 'ਚ ਹੀ ਚੱਲੀ ਹੋਈ ਆ ਕੰਬਾਈਨ। ਇਹ ਸਭ ਤੋਂ ਸਸਤੀ ਹੈ ਫਿਰ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਲੈ ਕੇ ਆਏ ਆਪਾਂ ਕੰਬਾਈਨ ਤੁਹਾਡੇ ਵਾਸਤੇ। ਬਾਕੀ ਬਾਈ ਨਾਲ ਆਪਾਂ ਗੱਲਬਾਤ ਵੀ ਕਰਾਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਹੋ ਜੀ?
ਠੀਕ ਹੈ, ਠੀਕ ਹੈ, ਵਧੀਆ।
ਕਿੰਨੇ ਮਾਡਲ ਆ ਬਈ ਮਸ਼ੀਨ?
ਇਹ ਦੋ ਹਜ਼ਾਰ ਅਠਾਰਾਂ ਮਾਡਲ ਹੈ, ਚੁਰੰਜਾ ਇੰਚੀ।
ਠੀਕ ਹੈ ਜੀ, ਚੁਰੰਜਾ ਇੰਚੀ ਅਠਾਰਾਂ ਮਾਡਲ ਆ। ਕੰਡੀਸ਼ਨ ਬਈ ਕੰਬਾਈਨ ਦੀ?
ਕੰਡੀਸ਼ਨ ਸਾਰੀ ਰੀਜਨਲ ਹੈ ਜੀ।
ਠੀਕ ਹੈ ਜੀ, ਬੈਲਟਾਂ ਬੂਲਟਾਂ ਬਈ?
ਜਮਾ ਬਈ ਨਵੀਂ ਹੈ ਜੀ।
ਠੀਕ ਹੈ ਜੀ।
ਨਾਲ ਦੇ ਟਾਇਰ ਆ।
ਨਾਲ ਦੇ ਟਾਇਰ ਆ ਬਈ?
ਹਾਂਜੀ, ਜਮਾ ਨਾਲ ਦੇ ਟਾਇਰ ਆ, ਲੋਕਲ ਚੱਲੀ ਆ।
ਠੀਕ ਹੈ ਜੀ, ਗੁੱਡੀਅਰ ਦੇ ਨਾਲ ਦੇ ਟਾਇਰ ਆ ਬਈ, ਸੱਠ ਕੁ ਪੈਸੇ ਹੋਣਗੇ?
ਹਾਂਜੀ, ਸੱਠ ਕੁ ਪੈਸੇ, ਸੱਠ।
ਠੀਕ ਹੈ ਜੀ, ਕਿੰਨੇ ਸਟਾਫ ਬੱਕਰਾਂ ਵਾਲੀ ਆ ਜੀ?
ਛੇ ਵਾਲੀ ਹੈ, ਚੁਰੰਜਾ ਫੁੱਲ ਚੁਰੰਜਾ ਜੀ।
ਠੀਕ ਹੈ ਜੀ, ਡਰਮ ਡਰੂਮ ਬਈ?
ਹਿੱਸਾ ਜੀ।
ਠੀਕ ਹੈ ਜੀ, ਹਿੱਸਾ ਹੁੱਸਾ ਦੇਖ ਲਓ ਬਈ।
ਹਾਂਜੀ, ਕਿਤੇ ਵੈਲਡ ਨਹੀਂ।
ਠੀਕ ਹੈ ਜੀ।
ਵੁੱਡ ਚਾਦਰ ਨਵੀਂ ਆ।
ਠੀਕ ਹੈ ਜੀ।
ਕਰੈਂਕਾਂ ਨਵੀਆਂ ਨੇ।
ਰਿਪੇਅਰ ਰਿਪੂਰ ਬਈ?
ਬਈ ਫੁੱਲ ਹੋਈ ਹੋਈ ਆ।
ਠੀਕ ਆ, ਐਂ ਕਹਿ ਦਈਏ ਵੀ ਰੁਪਈਆ ਲਾਉਣ ਦੀ ਲੋੜ ਨਹੀਂ।
ਜਮਾ ਬਈ ਚਵਾਨੀ ਵੀ ਨਹੀਂ ਲਾਉਂਦੀ।
ਠੀਕ ਹੈ ਜੀ, ਕੰਡੀਸ਼ਨ ਦੀ ਪੂਰੀ ਚੰਗੀ ਪਈ ਆ ਕੰਬਾਈਨ। ਬੈਲਟਾਂ ਬੂਲਟਾਂ ਬਈ?
ਜਮਾ ਨਵੀਂ ਹੈ।
ਠੀਕ ਹੈ ਜੀ, ਪੰਜਾਬ ਪੰਜਾਬ 'ਚ ਹੀ ਚੱਲੀ ਆ ਬਈ?
ਲੋਕਲ ਜੀ, ਲੋਕਲ, ਪੰਜਾਬ ਜ਼ਿਲ੍ਹੇ ਤੋਂ ਬਾਹਰ ਨਹੀਂ ਗਈ।
ਠੀਕ ਹੈ ਜੀ, ਇੱਕੇ ਜ਼ਿਲ੍ਹੇ 'ਚ ਹੀ ਚੱਲੀ ਹੋਈ ਆ ਕੰਬਾਈਨ। ਠੀਕ ਹੈ ਜੀ, ਕੰਡੀਸ਼ਨ ਚੈੱਕ ਕਰ ਲਓ ਜੀ ਕੰਬਾਈਨ ਦੀ। ਤੇ ਇਹਦਾ ਬਈ ਆਪਾਂ ਕਹਿ ਦਈਏ ਕਟਰ। ਠੀਕ ਹੈ ਜੀ, ਸਾਢੇ ਤੇਰਾਂ ਫੁੱਟ।
ਹਾਂਜੀ।
ਠੀਕ ਆ, ਫਿੰਗਰਾਂ ਫੁੰਗਰਾਂ ਜੀ?
ਓਕੇ ਜੀ ਜਮਾ।
ਬਲੇਡ ਬਈ?
ਬਲੇਡ ਵੀ ਓਕੇ ਹੈ ਜਮਾ, ਨਵਾਂ ਪਾ ਕੇ ਦੇਵਾਂਗੇ ਜੀ।
ਠੀਕ ਹੈ ਜੀ, ਨਵਾਂ ਪਾ ਕੇ ਬਲੇਡ ਮਿਲ ਜੂਗਾ।
ਹਾਂਜੀ।
ਠੀਕ ਹੈ ਜੀ, ਰੋਲਾ ਬਈ?
ਸੋਲਾਂ ਇੰਚੀ ਹੈ ਜੀ।
ਸੋਲਾਂ ਇੰਚੀ।
ਫੁੱਲ ਹੋਇਆ ਹੈ ਜੀ।
ਠੀਕ ਹੈ ਜੀ, ਤੇ ਕਿੱਥੇ ਆ ਬਈ ਲੋਕੇਸ਼ਨ ਆਪਣੀ?
ਲੋਕੇਸ਼ਨ ਨੇੜੇ ਆਊਟਲੈਟ ਅੜੀਸਰ ਗੁਰਦੁਆਰਾ।
ਠੀਕ ਹੈ ਜੀ।
ਨੇੜੇ ਅੜੀਸਰ ਗੁਰਦੁਆਰੇ ਜੀ।
ਠੀਕ ਹੈ ਜੀ, ਅਠਾਰਾਂ ਮਾਡਲ ਆ। ਤੇ ਸਭ ਤੋਂ ਸਸਤੀ ਹੈ ਫਿਰ ਅਠਾਰਾਂ ਮਾਡਲ ਆ।
ਹਾਂਜੀ ਹਾਂਜੀ।
ਕੀ ਡਿਮਾਂਡ ਰੱਖੀ ਹੈ ਬਈ?
ਇਹ ਤਿੰਨ ਲੱਖ ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਤਿੰਨ ਲੱਖ ਪੰਤਾਲੀ ਦੀ।
ਹਾਂਜੀ।
ਅਠਾਰਾਂ ਮਾਡਲ ਬਈ, ਤਿੰਨ ਲੱਖ ਪੰਤਾਲੀ ਹਜ਼ਾਰ ਦੀ ਕੰਬਾਈਨ ਤੁਹਾਨੂੰ ਮਿਲ ਜੂਗੀ। ਅਠਾਰਾਂ ਮਾਡਲ ਇਦੂ ਸਸਤੀ ਤੁਹਾਨੂੰ ਕੰਬਾਈਨ ਕਤੋਂ ਨਹੀਂ ਮਿਲਣੀ। ਤੇ ਕੰਟੈਕਟ ਨੰਬਰ ਬਈ?
ਇੰਚੀ ਹੈ ਜੀ ਬਾਕੀ।
ਚੁਰੰਜਾ ਇੰਚੀ ਆ। ਠੀਕ ਆ ਜੀ, ਕੰਟੈਕਟ ਨੰਬਰ ਬਈ ਸਕਰੀਨ ਤੇ ਚੱਲੀ ਜਾਂਦਾ। ਜੇ ਕਿਸੇ ਵੀਰ ਭਰਾ ਨੇ ਥੋੜੇ ਪੈਸਿਆਂ ਦੇ ਵਿੱਚ ਕੰਬਾਈਨ ਵਾਲਾ ਕੰਮ ਸਟਾਰਟ ਕਰਨਾਗਾ ਤਾਂ ਤੁਸੀਂ ਕੰਟੈਕਟ ਕਰਕੇ ਕੰਬਾਈਨ ਖਰੀਦ ਸਕਦੇ ਹੋ। ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।